ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ ਬਾਹਰ ਦਾ ਮੌਸਮ ਤੇ ਮਾਂ ਦੇ ਹੋ ਗਏ 5:45 ਤੇ ਬੱਚੇ ਪਾਰਕ ਦੇ ਵਿੱਚ ਖੇਡ ਰਹੇ ਆ। ਬਹੁਤ ਜ਼ਿਆਦਾ ਸੋਹਣਾ ਮੌਸਮ ਆ ਤੇ ਥੋੜਾ ਜਿਹਾ ਮੀਂਹ ਰੁਕਿਆ, ਥੋੜਾ ਜਿਹਾ ਮੀਂਹ ਰੁਕਿਆ, ਉਹਦੇ ਕਰਕੇ ਸਾਰੇ ਹੀ ਆਏ ਹੋਏ ਪਾਰਕ ਦੇ ਵਿੱਚ। ਹਜੇ ਵੀ ਬੱਦਲ ਕਾਫੀ ਉੱਤੇ ਹੈਗਾ। ਬਹੁਤ ਸੋਹਣਾ ਮੌਸਮ, ਠੰਡੀ ਠੰਡੀ ਹਵਾ ਵਗਦੀ ਹੈ। ਤੇ ਜਿੰਨੇ ਵੀ ਭੈਣ ਭਰਾ ਸਾਡੀਆਂ ਵੀਡੀਓਜ਼ ਦੇਖਦੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਬਹੁਤ ਜ਼ਿਆਦਾ ਵੱਡਾ ਪਾਰਕ ਆਪਣੇ ਘਰ ਦੇ ਕੋਲ ਤੇ ਬੜਾ ਸੋਹਣਾ ਮੌਸਮ, ਠੰਡੀ ਠੰਡੀ ਹਵਾ। ਤੇ ਆਪਾਂ ਵਿਰਾਜ ਸਿੰਘ ਨੂੰ ਲੈ ਕੇ ਆਏ ਦੀ। ਵਿਰਾਜ ਸਿੰਘ, ਗੁੱਗੂ ਜਾ ਸੋਨਾ, ਵਿਰਾਜ ਸਿੰਘ, ਵਿਰਾਜ ਸਿੰਘ, ਰਾਜ ਸਿੰਘ ਨੂੰ ਲੈ ਕੇ ਆਏ ਆਪਾਂ ਬਾਹਰ ਘੁੰਮਣ। ਤੇ ਬਹੁਤ ਜ਼ਿਆਦਾ ਬੱਚੇ ਆ, ਬਾਰਿਸ਼ ਹਟੀ ਕਰਕੇ, ਮੀਂਹ ਰੁਕਿਆ ਕਰਕੇ। ਦੇਖੋ ਸਾਹਮਣੇ ਸਾਰੇ ਸੈਰ ਕਰਨ ਨੂੰ ਬਹੁਤ ਸੋਹਣਾ ਬਣਿਆ ਹੋਇਆ ਘਰ ਦੇ ਬਿਲਕੁਲ ਕੋਲ। ਤੇ ਪਤਾ ਕੋਈ ਨਹੀਂ ਫਿਰ ਵੀ ਕਦੋਂ ਮੀਂਹ ਆ ਜਾਵੇ। ਆਪਾਂ ਲਾਉਣੇ ਇੱਥੇ ਚੱਕਰ, ਕਿਉਂਕਿ 3-4 ਦਿਨ ਹੋ ਗਏ ਲਗਾਤਾਰ ਮੀਂਹ ਪੈ ਰਹੇ ਨੂੰ। ਤੇ ਫਿਰ ਤੁਹਾਨੂੰ ਪਤਾ ਬੱਚੇ ਵੀ ਘਰਾਂ ਦੇ ਵਿੱਚ ਤੰਗ ਆ ਜਾਂਦੇ ਆ, ਘਰ ਛੋਟੇ ਆ ਇੱਥੇ। ਤੇ ਨਾਲ ਨਾਲ ਬਹੁਤ ਸੋਹਣਾ ਬਣਿਆ ਹੋਇਆ ਪਾਰਕ ਆਪਣੇ ਘਰ ਦੇ ਕੋਲ। ਵਿਰਾਜ ਸਿੰਘ ਨੂੰ ਸਟਾਲਰ ਦੇ ਵਿੱਚ ਲੈ ਕੇ ਆਏ। ਵਿਰਾਜ ਸਿੰਘ, ਵਿਰਾਜ ਸਿੰਘ, ਵਿਰਾਜ ਸਿੰਘ, ਓ ਕਿੱਦਾਂ ਵੇਖਦੇ ਸੀ? ਹਾਂਜੀ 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 ਬਾਊ ਜੀ। ਨੱਕ ਤੇ ਨਹੁੰ ਮਾਰਿਆ ਹੋਇਆ ਰਾਜ ਸਿੰਘ ਨੇ। ਵਿਰਾਜ ਸਿੰਘ ਨੋਟੀ ਕੰਮ ਵੀ ਕਰਦਾ ਨਾ। ਆਹੋ, ਬੜੇ ਧਿਆਨ ਨਾਲ ਦੇਖਦਾ ਫੋਨ ਵੱਲ ਤਾਂ, ਬੜੇ ਧਿਆਨ ਨਾਲ ਦੇਖਦਾ। ਵੇਖ ਲਓ ਛੋਟੇ ਛੋਟੇ ਬੱਚਿਆਂ ਨੂੰ ਇੰਨਾ ਜ਼ਿਆਦਾ। ਇੱਧਰ ਐਕਸਰਸਾਈਜ਼ ਕਰੀ ਜਾਂਦੇ ਆ। ਬਹੁਤ ਸੋਹਣੀ ਪਾਰਕ ਬਣੀ ਹੋਈ ਆ, ਅੱਗੇ ਵੀ ਆਪਾਂ ਕਾਫੀ ਵੀਡੀਓ ਦੇ ਵਿੱਚ ਦਿਖਾਈ ਆ। ਤੇ ਸਵੇਰੇ ਸ਼ਾਮ ਬਹੁਤ ਜ਼ਿਆਦਾ ਰੌਣਕ ਹੁੰਦੀ ਪਾਰਕ ਦੇ ਵਿੱਚ।
ਦੇਖੋ ਵੀ ਕਿੰਨਾ ਸੋਹਣਾ ਵਿਰਾਜ ਨੇ ਹੱਥ ਪਾਇਆ, ਸਟਾਲਰ ਨੂੰ ਇੱਕ ਸਾਈਡ ਤੇ ਫੜਿਆ ਹੋਇਆ ਵੀ ਜਿੱਦਾਂ ਮੈਂ ਡਿੱਗਦਾ ਹੁੰਨਾ ਹਨਾ। ਨਹੀਂ ਡਿੱਗਦੇ ਬੁੱਤੂ, ਨਹੀਂ ਨਹੀਂ, ਕੁਛ ਨਹੀਂ ਹੁੰਦਾ। ਕਿੱਦਾਂ ਸੋਹਣਾ ਹੱਥ ਪਾ ਕੇ ਬੈਠਾ। ਹਾਂਜੀ। ਲਓ ਜੀ, ਆਪਾਂ ਬਣਾਵਾਂਗੇ ਅਰਬੀ। ਅਰਬੀ ਆਪਾਂ ਛਿੱਲ ਕੇ ਧੋ ਕੇ ਰੱਖ ਲਈ ਸੁਕਾ ਕੇ। ਤੇ ਆਪਾਂ ਦੋ ਲੈ ਲਏ ਪਿਆਜ਼। ਪਿਆਜ਼ ਕਾਫੀ ਵੱਡੇ ਵੱਡੇ ਆ, ਕਿਉਂਕਿ ਸੁੱਕੀ ਸਬਜ਼ੀ ਦੇ ਵਿੱਚ ਪਿਆਜ਼ ਪੈ ਹੀ ਜਾਂਦੇ ਆ। ਤੇ ਆਪਾਂ ਪਿਆਜ਼ ਥੋੜ੍ਹੇ ਵੱਧ ਹੀ ਪਾਵਾਂਗੇ ਕਿਉਂਕਿ ਸਰ ਜੂਗਾ ਸਬਜ਼ੀ ਦਾ। ਧੋ ਕੇ ਆਪਾਂ ਸੁਕਾ ਲਈ ਅਰਬੀ ਤੇ ਇਹਨੂੰ ਆਪਾਂ ਥੋੜ੍ਹੀ ਜਿਹੀ ਸਰ੍ਹੋਂ ਦਾ ਆਪਾਂ ਤੇਲ ਪਾ ਲਿਆ ਤੇ ਇਹਨੂੰ ਕੱਲੀ ਨੂੰ ਮਾੜਾ ਜਿਹਾ ਫਰਾਈ ਕਰਾਂਗੇ ਆਪਾਂ, ਥੋੜ੍ਹਾ ਟਾਈਮ ਨਾ ਇਹਨੂੰ ਫਰਾਈ ਕਰਾਂਗੇ। ਤੇ ਸਰ੍ਹੋਂ ਦੇ ਤੇਲ ਦੇ ਵਿੱਚ ਇਹ ਬਹੁਤ ਜ਼ਿਆਦਾ ਕਰਾਰੀ ਬਣਦੀ ਹੈ, ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਤੇ ਮਸਾਲਾ ਇਹਦਾ ਆਪਾਂ ਅਲੱਗ ਤੋਂ ਬਣਾਵਾਂਗੇ ਤੇ ਇਹਨੂੰ ਥੋੜ੍ਹਾ ਜਿਹਾ ਆਪਾਂ ਨਾ ਤੜਕ ਕੇ ਇਹਨੂੰ ਆਪਾਂ ਕੜਾਹੀ 'ਚੋਂ ਬਾਹਰ ਕੱਢ ਲਾਂਗੇ। ਤੇ ਫਿਰ ਇਹਦੇ ਵਿੱਚ ਆਪਾਂ ਇਸੇ ਤੇਲ ਦੇ ਵਿੱਚ ਪਾ ਲਾਂਗੇ ਤੜਕਾ ਸਾਰਾ ਕੁਛ, ਪਿਆਜ਼, ਹਰੀ ਮਿਰਚ, ਲਸਣ। ਇੱਧਰ ਵਿਰਾਜ ਆਪਣਾ ਉੱਠ ਗਿਆ। ਤੇ ਇੱਧਰ ਅੱਜ ਆਪਣੇ ਮੀਂਹ ਦਾ ਤਾਂ ਕੋਈ ਹਾਲ ਹੀ ਨਹੀਂ, ਬਹੁਤ ਜ਼ਿਆਦਾ ਮੀਂਹ ਆ। ਦੇਖੋ ਹਜੇ ਵੀ ਸਾਹਮਣੇ ਕਿੰਨਾ ਜ਼ਿਆਦਾ ਮੀਂਹ ਪੈ ਰਿਹਾ, ਬਹੁਤ ਬੱਦਲ ਬਣਿਆ ਹੋਇਆ, ਇੰਨਾ ਜ਼ਿਆਦਾ ਮੁੜ ਮੁੜ ਕੇ ਆਈ ਜਾਂਦਾ। ਬੱਚੇ ਪਾਰਕ ਦੇ ਵਿੱਚ ਟਿਕਦੇ ਨਹੀਂ, ਬੱਚੇ ਫਿਰ ਵੀ ਪਾਰਕ ਦੇ ਵਿੱਚ ਭੱਜੇ ਫਿਰਦੇ ਆ। ਕਾਫੀ ਹਵਾ ਆ ਰਹੀ ਹੈ ਤੇਜ਼, ਬਾਰੀ ਬੰਦ ਕਰ ਦਿੰਦੇ ਆ। ਬਹੁਤ ਜ਼ਿਆਦਾ ਕੁਛ ਨਹੀਂ ਬਾਹਰ ਦਿਸ ਰਿਹਾ। ਤੁਸੀਂ ਵੀ ਇੱਦਾਂ ਅਰਬੀ ਬਣਾ ਕੇ ਜ਼ਰੂਰ ਟਰਾਈ ਕਰਿਓ। ਆਪਾਂ ਛਿੱਲ ਕੇ ਧੋ ਕੇ ਗਰਮ ਪਾਣੀ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਉਹ ਕਰ ਲਿਆ ਸੀ, ਧੋ ਲਿਆ ਸੀ। ਜਿਹੜੀ ਇਹਦੀ ਲੇਸ ਹੁੰਦੀ ਹੈ ਹਨਾ, ਫਿਰ ਉਹ ਗਰਮ ਪਾਣੀ ਦੇ ਵਿੱਚ ਲੇਸ ਆ ਜਿਹੜੀ ਖਤਮ ਹੋ ਜਾਂਦੀ ਹੈ। ਤੇ ਹੁਣ ਆਪਾਂ ਇਹਨੂੰ ਸਰ੍ਹੋਂ ਦੇ ਤੇਲ ਦੇ ਵਿੱਚ ਥੋੜ੍ਹਾ ਜਿਹਾ ਭੁੰਨਦੇ ਹਾਂ, ਫਿਰ ਕੱਢ ਲੈਂਦੇ ਬਾਹਰ। ਬਹੁਤ ਜ਼ਿਆਦਾ ਸਵਾਦ ਬਣਦੀ ਹੈ। ਤੇ ਜਿਹੜੇ ਵੀ ਭੈਣ ਭਰਾ ਸਾਡੀਆਂ ਵੀਡੀਓਸ ਦੇਖਦੇ ਆ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ, ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਰੱਖੇ। ਹੁਣ ਆਪਾਂ ਥੋੜ੍ਹਾ ਜਿਹਾ ਕਰ ਲਈਏ ਇਹਨੂੰ ਫਰਾਈ। ਤੇ ਆਹ ਆਪਾਂ ਆਪਣੀ ਬਾਲਕੋਨੀ ਦੇ ਵਿੱਚੋਂ ਲਿਆਏ ਆ ਕੜ੍ਹੀ ਪੱਤਾ ਤੋੜ ਕੇ, ਤੇ ਬਹੁਤ ਜ਼ਿਆਦਾ ਸੋਹਣਾ ਫਰੈਸ਼ ਕੜ੍ਹੀ ਪੱਤਾ, ਸਮੈਲ ਬਹੁਤ ਸੋਹਣੀ ਆਉਂਦੀ ਇਹਦੇ ਵਿੱਚੋਂ ਫਰੈਸ਼ ਦਾ ਕਰਕੇ। ਤੇ ਜ਼ਰੂਰ ਪਾਉਣਾ ਚਾਹੀਦਾ ਸਬਜ਼ੀ ਦੇ ਵਿੱਚ, ਭਾਵੇਂ ਦੋ ਚਾਰ ਪੱਤੇ ਹੀ ਪਾਓ, ਕਿਉਂਕਿ ਚੰਗਾ ਹੁੰਦਾ ਇਹ। ਤੇ ਤਸੀਰ ਤਾਂ ਇਹਦੀ ਥੋੜ੍ਹੀ ਗਰਮ ਹੁੰਦੀ ਆ, ਪਰ ਵੀ ਬਾਹਲਾ ਨਾ ਪਾਓ, ਦੋ ਚਾਰ ਪੱਤੇ ਤਾਂ ਜ਼ਰੂਰ ਪਾਓ, ਬਹੁਤ ਜ਼ਿਆਦਾ ਵਧੀਆ ਹੁੰਦਾ ਇਹ ਸਿਹਤ ਵਾਸਤੇ।
ਲਓ ਜੀ, ਆਪਾਂ ਅਰਬੀ ਕੱਢ ਲਈ ਤੇ ਇੰਨਾ ਕੁ ਤੇਲ ਬਚਿਆ ਤੇ ਆਪਾਂ ਨੂੰ ਥੋੜਾ ਲੱਗ ਰਿਹਾ ਇਹ, ਥੋੜਾ ਜਿਹਾ ਇਹਦੇ 'ਚ ਹੋਰ ਪਾ ਲਾਂਗੇ, ਥੋੜਾ ਜਿਹਾ ਪਾਵਾਂਗੇ, ਜ਼ਿਆਦਾ ਨਹੀਂ। ਤੇ ਗੈਸ ਆਪਾਂ ਘੱਟ ਕਰ ਲੈਂਦੇ ਹਾਂ। ਜੀਰਾ, ਸਰੋਂ ਦਾ ਤੇਲ। ਅਰਬੀ ਸਵਾਦ ਤਾਂ ਬਹੁਤ ਲੱਗਦੀ ਆ ਤੇ ਪਰ ਨਾ ਜਦੋਂ ਆਪਾਂ ਛਿੱਲਦੇ ਆ ਹਨਾ, ਬਹੁਤ ਜ਼ਿਆਦਾ ਖਾਰਸ਼ ਹੁੰਦੀ ਆ। ਇੰਨੀ ਜ਼ਿਆਦਾ ਖਾਰਸ਼ ਹੋਵੇ ਤੇ ਆਪ ਨੂੰ ਐ ਹੁੰਦਾ ਕਿ ਬੱਚਾ ਆਪਾਂ ਚੱਕਣਾ ਹੁੰਦਾ ਹੈ ਨਾ ਵਿਰਾਜ ਨੂੰ, ਤੇ ਕਿਤੇ ਬੱਚੇ ਦੇ ਨਾਲ ਖਾਰਸ਼ ਹੋਣ ਲੱਗ ਜੇ, ਬਹੁਤ ਜ਼ਿਆਦਾ ਖਾਰਸ਼ ਹੁੰਦੀ। ਫਟਾਫਟ ਡਟੋਲ ਦੇ ਨਾਲ ਧੋ ਕੇ ਹੱਥ, ਫਿਰ ਤੇਲ ਲਾਇਆ ਸਰੋਂ ਦਾ। ਹੁਣ ਤੇਲ ਆਪਣਾ ਥੋੜਾ ਜਿਹਾ ਕਲਕ ਜੇ, ਜਿਹੜਾ ਹੁਣ ਆਪਾਂ ਨਵਾਂ ਪਾਇਆ, ਫਿਰ ਆਪਾਂ ਪਾ ਦਿੰਦੇ ਜੀਰਾ ਤੇ ਥੋੜਾ ਜਿਹਾ ਪਾਵਾਂਗੇ ਆਪਾਂ, ਆਹ ਪਾਤਾ ਆਪਾਂ ਕੜੀ ਪੱਤਾ। ਥੋੜਾ ਜਿਹਾ ਆਪਾਂ ਪਾਵਾਂਗੇ ਦਰਦਰਾ ਕੱਟਿਆ ਹੋਇਆ, ਦਰਦਰਾ ਆਪਣੇ ਕੋਲੇ ਪੀਸਿਆ ਹੋਇਆ ਹੈਗਾ ਧਨੀਆ। ਤੇ ਹੁਣ ਆਪਾਂ ਪਾ ਦਈਏ ਸਮਾਨ। ਲਓ ਜੀ, ਆਪਾਂ ਟਮਾਟਰ ਵੀ ਪਾਤੇ, ਹਰੀ ਮਿਰਚ ਵੀ, ਪਿਆਜ਼ ਵੀ। ਪਿਆਜ਼ ਆਪਾਂ ਕਾਫੀ ਕੱਟ ਕੇ ਪਾਏ ਆ ਤੇ ਕਾਫੀ ਸਾਈਜ਼ ਪਿਆਜ਼ਾਂ ਦਾ ਵੱਡਾ ਸੀ। ਤੇ ਆਪਾਂ ਹੁਣ ਇਹਦੇ 'ਚ ਨਮਕ ਪਾ ਦਾਂਗੇ, ਕਿਉਂਕਿ ਨਮਕ ਦੇ ਨਾਲ ਪਿਆਜ਼ ਤੇ ਟਮਾਟਰ ਜਲਦੀ ਸੌਫਟ ਹੋ ਜਾਊਗਾ। ਤੇ ਕਰਾਰੀ ਜੀ ਸਵਾਦ ਲੱਗਦੀ ਆ ਅਰਬੀ ਤਾਂ, ਮਿੱਸੀ ਜੀ ਨਹੀਂ ਸਵਾਦ ਲੱਗਦੀ ਨਾ। ਬਾਕੀ ਮਸਾਲਾ ਆਪਾਂ ਫੇਰ ਪਾਉਂਦੇ ਹਾਂ। ਲਓ ਜੀ, ਅਰਬੀ ਆਪਾਂ ਪਾਤੀ, ਮਸਾਲਾ ਭੁੱਜ ਗਿਆ ਤੇ ਹੁਣ ਇਹਨੂੰ ਆਪਾਂ ਰਲਾ ਦਿੰਨੇ ਸਾਰੇ ਨੂੰ ਤੇ ਬਿਲਕੁਲ ਗੈਸ ਘੱਟ ਰੱਖ ਕੇ ਇਹਨੂੰ ਆਪਾਂ ਹੋਰ ਰਿੰਨਾਂਗੇ, ਰਿੰਨਾਂਗੇ ਕਹਿ ਲਓ, ਬਣਾਵਾਂਗੇ ਕਹਿ ਲਓ, ਹਨਾ। ਬਹੁਤ ਗੈਸ ਘੱਟ ਕਰਕੇ ਫਿਰ ਇਹ ਸਾਰਾ ਚੰਗੀ ਤਰ੍ਹਾਂ ਅਰਬੀ ਦੇ ਵਿੱਚ ਮਸਾਲਾ ਜਿਹੜਾ ਰਚ ਜੂਗਾ ਤੇ ਬਹੁਤ ਜ਼ਿਆਦਾ ਸਵਾਦ ਬਣਦੀ ਹੈ, ਸਾਡੀ ਫੇਵਰਟ ਆ। ਤੇ ਪਰ ਜਦੋਂ ਛਿੱਲਦੇ ਆ ਬੜੀ ਖਾਰਸ਼ ਹੁੰਦੀ ਆ। ਥੋੜੀ ਜਿਹੀ ਆਪਾਂ ਇਹਦੇ ਵਿੱਚ ਪਾ ਦਾਂਗੇ ਸੁੱਕੀ ਮੇਥੀ। ਸੁੱਕੀ ਮੇਥੀ ਦੇ ਨਾਲ ਇਹਦਾ ਟੇਸਟ ਜਿਹੜਾ ਹੋਰ ਵੀ ਚਾਰ ਚੰਦ ਲੱਗ ਜਾਂਦੇ ਆ। ਤੇ ਆਪਾਂ ਉਹ ਵੀ ਪਾ ਦਿੰਨੇ ਆ। ਚਲੋ ਠੀਕ ਆ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ, ਜ਼ਰੂਰ ਜ਼ਰੂਰ ਕਰਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਉਂਦੇ ਵਸਦੇ ਰਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you.